ਹਾਂਜੀ ਮੇਰਾ ਨਾਮ ਰਾਜਵੀਰ ਕੌਰ ਗਰੇਵਾਲ ਟੀਚਰ ਖਾਲਸਾ ਕੋਲੇ ਇੰਟਰਨੈਸ਼ਨਲ ਪਬਲਿਕ ਸਕੂਲ ਜੋ ਅੱਜ ਪੜਣਾ ਵਾਪਰਿਆ ਇਹ ਬਹੁਤ ਹੀ ਦੁੱਖਦਾਈ ਆ ਅਕਾਇਤ ਤੇ ਅਸਹਿ ਆ ਗੁਰਪ੍ਰੀਤ ਸਿੰਘ ਪੁੱਤਰ ਸਰਦਾਰ ਹਰਦੀਪ ਸਿੰਘ ਜੋ ਕਿ ਸਾਡੇ ਸਕੂਲ ਦਾ ਹੋਣਹਾਰ ਵਿਦਿਆਰਥੀ ਕਮਰਸ ਦਾ ਬਹੁਤ ਹੀ ਆਗਿਆਕਾਰੀ ਬੱਚਾ ਮੇਰੇ ਕੋਲ ਸ਼ਬਦ ਨਹੀਂ ਇਸ ਟਾਈਮ ਕਹਿਣ ਲਈ ਅਰਦਾਸ ਇੰਨੀ ਸੋਹਣੀ ਕਰਦਾ ਕੀਰਤਨ ਇੰਨਾ ਸੋਹਣਾ ਕਰਦਾ ਤਬਲਾ ਇੰਨਾ ਵਧੀਆ ਪਲੇ ਕਰਦਾ ਸੀ ਬਹੁਤ ਹੀ ਪਰਿਵਾਰ ਨੂੰ ਘਾਟਾ ਪਿਆ ਆ ਮੇਰੇ ਕੋਲ ਸ਼ਬਦ ਨਹੀਂ ਆ ਮੈਡਮ ਕੁਲਜੀਤ ਨੇ ਇਹਨਾਂ ਨੇ ਉਸ ਬੱਚੇ ਦੀ ਉੱਥੇ ਸਾਡੇ ਸਕੂਲ ਅਡਮਿਸ਼ਨ ਕਰਾਈ ਸੀ ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੀ ਆ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਇਸ ਸਮੇ ਮੇਰੇ ਕੋਲ ਸ਼ਬਦ ਨਹੀਂ ਜੋ ਮੈਂ ਕਹਿ ਸਕਾਂ ਪਰਿਵਾਰ ਚ ਜੀ ਗੁਰਪ੍ਰੀਤ ਸਿੰਘ ਦੇ ਫਾਦਰ ਦਾਦੀ ਮਾਂ ਉਹਦੀ ਛੋਟੀ ਭੈਣ ਹੈ ਮਦਰ ਹੈ ਗੁਰਪ੍ਰੀਤ ਦੀ 18 ਸਾਲ ਉਮਰ ਸੀ ਇਸ ਉਮਰ ਦੇ ਵਿੱਚ ਮਾਂ ਪਿਓ ਦਾ ਲੱਕ ਟੁੱਟ ਜਾਂਦਾ ਜਦੋਂ ਜਵਾਨੀ ਦੀ ਉਮਰ ਦੇ ਵਿੱਚ ਹਰ ਇੱਕ ਨੇ ਆਪਣੇ ਸੁਪਨੇ ਸਜਾਏ ਹੁੰਦੇ ਨੇ ਤੁਸੀਂ ਵੀ ਜਾਣਦੇ ਹੋ ਇੰਨਾ ਆਗਿਆਕਾਰੀ ਬੱਚਾ ਜੋ ਪਤਾ ਲੱਗਾ ਕਿ ਹਿਮਕੁੰਡ ਸਾਹਿਬ ਹੀ ਗਿਆ ਉੱਥੇ ਜਾ ਕੇ ਕੋਈ ਰੇਲਿੰਗ ਨੂੰ ਪਕੜਿਆ ਉਹ ਨਹੀਂ ਸੀ ਮਜ਼ਬੂਤ ਤੇ 350 ਫੁੱਟ ਦੀ ਖਾਈ ਦੇ ਵਿੱਚ ਡਿੱਗ ਕੇ ਜਿਹੜਾ ਆ ਸਾਨੂੰ ਸਦਾ ਲਈ ਅਲਵਿਦਾ ਕਹਿ ਗਿਆ ਬਹੁਤ ਹੀ ਦੁਖਦਾਈ ਆ ਇਸ ਦੁੱਖ ਦੇ ਪਾਣੀ ਦੇ ਵਿੱਚ ਅਸੀਂ ਹੋਰ ਤੇ ਕੁਝ ਨਹੀਂ ਕਰ ਸਕਦੇ ਸ਼ਰੀਕ ਹੋ ਕੇ ਦੁੱਖੀ ਬਣ ਜਾ ਸਕਦੇ ਕਹਿੰਦੇ ਸੁੱਖ ਵੇਲੇ ਨਾ ਜਰੂਰ ਦੁੱਖ ਵੇਲੇ ਜਿਹੜਾ ਆ ਸਾਨੂੰ ਹਾਜ਼ਰ ਹੋਣਾ ਚਾਹੀਦਾ ਆ ਉਸ ਪਰਮਾਤਮਾ ਅਗੇ ਹੀ ਅਰਦਾਸ ਆ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਪਰਮਾਤਮਾ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਪ੍ਰਿੰਸੀਪਲ ਮੈਡਮ ਨਿਰਮਲਜੀਤ ਗਿੱਲ ਵੱਲੋਂ ਸਵੇਰੇ ਵੀ ਮਾਰਨਿੰਗ ਅਸੈਂਬਲੀ ਦੇ ਵਿੱਚ ਅਰਦਾਸ ਕੀਤੀ ਗਈ 2 ਮਿੰਟ ਦਾ ਮੋਨ ਤੇ ਅਸੀਂ ਸਾਰਾ ਸਟਾਫ ਮੈਡਮ ਮੰਦੀਪ ਮਿਊਜ਼ਿਕ ਆਏ ਨੇ ਅੰਜਲ ਆਏ ਨੇ ਉਹਨਾਂ ਦੇ ਕਲਾਸ ਇਨਚਾਰਜ ਨੇ ਮੈਡਮ ਸ਼ਰੂਤੀ ਸ੍ਰੀਨ ਮੈਡਮ ਕਲਜੀਤ ਕੌਰ ਸਾਰਾ ਸਟਾਫ ਇੱਥੇ ਹਾਜ਼ਰ ਹੈ ਆ ਗਿਆ ਭਜਾ ਆ ਕੇ ਤੇਰੇ ਕੋਲ ਪ੍ਰਗਟ ਸਿੰਘ ਕੀ ਲੱਗਦੇ ਸੀ ਮੈਂ ਬੱਚੇ ਦਾ ਮਾਮਾ ਲੱਗਦਾ ਠੀਕ ਹੈ ਤੁਸੀਂ ਨਾਲ ਸੀ ਜਦੋਂ ਹੋਈ ਥੋੜਾ ਜਿਹਾ ਅੱਗੇ ਸੀ ਬੇਟਾ ਮੇਰਾ ਨਾਲ ਸੀ ਨਾਲ ਚਾਰ ਜਣੇ ਇਹਦੇ ਨਾਲ ਚਾਰ ਪੰਜ ਜਣੇ ਆ ਕੇ ਸੀ ਕਦੋਂ ਉਹਨੇ ਗੇਸ ਯਾਤਰਾ ਰਹੀ ਹੈ ਇਹ ਗਏ ਸੀ ਅਸੀਂ ਇੱਥੇ ਸ਼ੁੱਕਰਵਾਰ ਤੇ ਮੁੜ ਕੇ ਉੱਥੇ ਰਹੇ ਰਿਸ਼ੀਕੇਸ਼ ਇੱਕ ਰਾਤ ਉੱਥੋਂ ਫਿਰ ਅਗਲੇ ਦਿਨ ਰਵਾਨਾ ਉੱਥੇ ਕੀਤਾ ਆ ਆਪਣਾ ਗੋਬਿੰਦ ਘਾਟ ਗੋਬਿੰਦ ਘਾਟ ਗੋਬਿੰਦ ਘਾਟ ਤੋਂ ਫਿਰ ਐਤਵਾਰ ਅਸੀਂ ਉੱਥੇ ਅੱਗੋਂ ਚਲੇ ਸਗੋਂ ਬੱਚੇ ਕਹਿੰਦੇ ਵੀ ਅਸੀਂ ਪੈਦਲ ਹੀ ਥੱਲੇ ਜਾਣਾ ਵਾ ਤੇ 5-6 ਕਿਲੋਮੀਟਰ ਗੱਡੀ ਜਾਂਦੀ ਅਸੀਂ ਗੱਡੀ ਦੇ ਵਿੱਚ ਚੜੇ ਗਏ ਵੀ ਥੱਲੇ ਕੱਟਣਾ ਰਸਤਾ ਥੋੜਾ ਆ ਉਹ ਜਾ ਕੇ ਤੇ ਇਹ ਸਾਨੂੰ ਰਸਤੇ ਵਿੱਚ ਮਿਲਿਆ ਕਹਿੰਦੇ ਵੀ ਅਸੀਂ ਆਉਣਦੇ ਆ ਮਗਰ ਮੈਂ ਸੋ ਠੀਕ ਆ ਤੇ ਥੋੜਾ ਵਧੀਆ ਕੋਈ ਕੰਮ ਉਹ ਮੁੜ ਕੇ ਮੇਰਾ ਇੱਕ ਦੋਸਤ ਆਉਂਦਾ ਉਹਨੇ ਫਿਰ ਐਬੂਲੈਂਸ ਤੇ ਵਿੱਚ ਵੀ ਨੂੰ ਲੈ ਕੇ ਆਇਆ ਕਿ ਇਹ ਆਪਣਾ ਸਾਢੇ 10 ਵਜੇ ਦੀ ਦਾ ਸਾਢੇ 10 ਵਜੇ ਦੇ ਕਰੀਬ ਠੀਕ ਹੈ ਕਿ ਸਭ ਵਾਪਸੀ ਕਰਨਾ ਸੀ ਲੱਗਾ ਕੋਈ ਪੈਰ ਹੀ ਫਿਸਲ ਗਿਆ ਜਦੋਂ ਜਾਂਦੇ ਜਾਂਦੇ ਪੈਰ ਫਿਸਲ ਗਿਆ ਬੱਚੇ ਨੇ ਇੱਕ ਨੇ ਮੁੰਡੇ ਨੇ ਪੈਰ ਇਹਦਾ ਪਕੜਿਆ ਵੀ ਆ ਪਰ ਉਹ ਫਿਰ ਵੀ ਸੰਭਲਿਆ ਨਹੀਂ ਗਿਆ ਗ੍ਰਿਲ ਹੈਗੀ ਨਹੀਂ ਸੀ ਉੱਥੇ ਮੋਕਰੇ ਉਹ ਰਹਿਣ ਗਿਆ ਕਿੱਧਰੇ ਗਿਆ ਮੁੜ ਕੇ ਰੈਸਕਿਊ ਵਾਲੇ ਆ ਗਏ ਉਹਨਾਂ ਨੇ ਫਿਰ ਉਹਦੀ ਬੋਡੀ ਜਿਹੜੀ ਬਾਹਰ ਕੱਢੀ ਕਿੱਡੀ ਖਾਡੂਗੀ ਪਰ ਸੋ ਸਤਰਕ 40 ਮੀਟਰ ਵਾਲੋ ਇਨੀ ਕਿ ਹੈਗੀ। ਕਰਵਾਟ ਵੀ ਗੱਲ ਕਰੀਏ ਕੰਪੂਨ ਨੰਬਰ ਕਰਵਾਣ ਗਿਆ। ਗੁਰਪ੍ਰੀਤ ਹੁਣੀ। ਗੁਰਪ੍ਰੀਤ ਉਹਨਾਂ ਦੇ ਫਾਦਰ ਰਹਾ ਮਾਦਰ ਰਹਾ। ਗੁਰਪ੍ਰੀਤ ਦੇ। ਸਿਸਟਰ ਉਹਦੀ। ਗੁਰਪ੍ਰੀਤ ਦਾ ਨਾਮ ਹੈ। ਗੁਰਪ੍ਰੀਤ ਸਿੰਘ ਜੀ। ਕਿੰਨੀ ਉਮਰ ਦੀ? 18 ਸਾਲ ਦੀ। ਕੰਮਾਂ ਕੀ ਬਾਪੂ ਜੀ। ਕਟਨਾ ਯਾਤਰਾ ਤੇ ਗਿਆ ਇਹ ਇੰਪੁਡੈਂਸ ਸਾਹਿਬ ਤੇ ਉਹ ਪੈਦਲ ਯਾਤਰਾ ਜਿੱਥੇ ਉਥੋਂ ਕਿਦਰਾ ਸਰੀਖ ਲੋਗੇ ਸਾਲ ਲੈਣ ਲੱਗਾ ਜਾਂ ਕਿਸ ਤਰ੍ਹਾਂ ਖਲੋਤਾ ਸੀ ਉਹ ਐਂਗਲ ਦੇ ਨਾਲ ਸਾਰਾ ਲਿਆ ਥੋੜੇ ਜਿਗੇ ਪਹਿ ਜਾ ਕੇ ਖਾਈ ਦੇ ਵਿੱਚ 70 80 ਜਾਣੇ ਆ ਗਏ ਇਸ ਯਾਤਰਾ ਦੇ ਕਟਨਾਬਾਥ ਥੱਲੇ ਡੇ ਖੜਾ ਸੀ ਡੇ ਪਿਆ ਵਿੱਚ ਖਾਈ ਦੇ ਵਿੱਚ ਬਸ ਖਾਈ ਸਿਰ ਜਾ ਕੇ ਵੱਜਾ ਪੱਥਰ ਨਾਲ ਹਾਂਜੀ ਅਮਨਦੀਪ ਸਿੰਘ ਹੈਗਾ ਜੀ ਮੈਂ ਕਿੱਧਰ ਵਾਪਰੀ ਹੈ ਕਟਨਾ ਜੀ ਆਪਣੇ ਨਾਨਕੇ ਪਰਿਵਾਰ ਦੇ ਨਾਲ ਹਿਮਕੁੰਡ ਸਾਹਿਬ ਗਏ ਸੀ ਜੀ ਤੇ ਇਹ ਕਦੋਂ ਆਪਣਾ ਗੋਬਿੰਦ ਘਾੜ ਤੋਂ ਗਾੜੀ ਜਾਣ ਲੱਗੇ ਨੇ ਤੇ ਨਾਲ ਰੇਲਿੰਗ ਹੁੰਦੀ ਉੱਥੋਂ ਕਿਤੇ ਪੈਰ ਤਿਲਕ ਗਿਆ ਤੇ 300 ਫੁੱਟ ਡੂੰਘੇ ਖਾਈ ਸੀ ਕਿਤੇ ਵਿੱਚ ਜਾ ਡਿੱਗੇ ਜੀ ਇਹ ਕਿਹੜੇ ਦਾ ਜੀ ਦਾ ਹੈ ਇਹਨਾਂ ਦਾ ਗੁਰਪ੍ਰੀਤ ਸਿੰਘ ਜੀ ਕਿੰਨੀ ਉਮਰ ਹੈ 18-19 ਸਾਲ ਜੀ ਇਹ ਪਿਤਾ ਜੀ ਦਾ ਜੰਮ ਕਰਦੇ ਨੇ ਇਹ ਪਿਤਾ ਜੀ ਦਾ ਗ੍ਰੰਥੀ ਆ ਜੀ ਤੇ ਬੇਟਾ ਜੀ ਸਟੱਡੀ ਕਰ ਰਿਹਾ ਸੀ ਜੀ ਕਿੰਨੇ ਭੈਣ ਦਾ ਭਾਗ ਇਹ ਇੱਕ ਭੈਣ ਤੇ ਇੱਕ ਇਹ ਆਪ ਹੀ ਆ ਜੀ ਦੋ ਹੀ ਬੱਚੇ ਆ ਜੀ ਉਹਨਾਂ ਦੇ ਹਾਂਜੀ ਇੱਥੇ ਪ੍ਰਵਾਹ ਨੂੰ ਜਿਹਦਾ ਪਾ ਲੱਗਾ ਘਟਣਾ ਬਾਰੇ ਇਹਨਾਂ ਦੇ ਆਪਣੇ ਨਾਨਕੇ ਪਰਿਵਾਰ ਨਾਲ ਗਿਆ ਸੀ ਤੇ ਉਹਨਾਂ ਦੀ ਕਾਲ ਆਈ ਸੀ ਇੱਦਾਂ ਇੱਦਾਂ ਮਿਸ ਹੈਪਟਿੰਗ ਹੋ ਗਈ ਆ ਜੀ ਕਿੰਨੀ ਤੋਂ ਮੀਟਰ ਜਿੱਦ ਤੋਂ ਵੱਡਾ ਜਾਂਦਾ ਇਹ 300 ਫੁੱਟ ਜੀ ਹਾਂਜੀ ਮੌਕੇ ਤੇ ਡੈਥ ਹੋ ਗਈ ਜੀ